ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
Karnail Singh ਜੀ।
Karnail Singh ਜੀ, ਕੀ ਪ੍ਰੋਬਲਮ ਸੀ ਤੁਹਾਡੀ?
ਲੱਕ ਦੀ ਪ੍ਰੋਬਲਮ ਸੀ, ਦਰਦ ਦੀ ਜੀ।
ਹਾਂਜੀ।
ਸਿੱਧਾ ਖੜਾ ਨਹੀਂ ਹੋ ਸਕਦਾ ਜੀ ਮੈਂ, ਕੋਡਾ ਨਹੀਂ ਹੋ ਸਕਦਾ ਜੀ।
ਇਹ ਕਿੰਨੀ ਦੇਰ ਤੋਂ ਪ੍ਰੋਬਲਮ ਸੀ?
ਇਹ 8-9 ਸਾਲ ਤੋਂ ਪ੍ਰੋਬਲਮ ਸੀ ਜੀ ਮੇਰੀ।
ਹਾਂਜੀ।
ਚੌਂਕੜਾ ਮਾਰ ਕੇ ਮੈਂ ਬੈਠ ਨਹੀਂ ਸਕਦਾ ਜੀ।
ਅੱਛਾ ਜੀ।
ਤੇ ਬੈਠ ਗਿਆ ਤਾਂ ਫਿਰ ਖੜਾ ਨਹੀਂ ਹੋਇਆ ਜਾਂਦਾ ਸੀ, ਸਿੱਧਾ ਖੜ ਨਹੀਂ ਸਕਦਾ। 4-5 ਮਿੰਟ ਤਾਂ ਮੈਂ ਬਿਲਕੁਲ ਹੀ ਸਿੱਧਾ ਨਹੀਂ ਹੋ ਸਕਦਾ ਸੀ।
ਫਿਰ ਕਿੱਥੋਂ ਠੀਕ ਹੋਏ ਤੁਸੀਂ?
ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪੀਟਲ ਤੋਂ ਜੀ।
ਕਿੰਨੀ ਦੇਰ ਦਵਾਈ ਚੱਲੀ ਤੁਹਾਡੀ?
ਉਸੇ ਚੱਲੀ 8-9 ਮਹੀਨੇ ਜੀ।
8-9 ਮਹੀਨੇ ਵਿੱਚ ਤੁਸੀਂ ਠੀਕ ਹੋ ਗਏ ਹੋ?
ਹਾਂ ਜੀ।
ਕਿੰਨੇ ਕਿੰਨੇ ਕੁ ਦਿਨਾਂ 'ਚ ਫਰਕ ਪੈ ਗਿਆ ਸੀ?
ਇਹ ਮਹੀਨੇ ਸਵਾ ਮਹੀਨੇ ਮੈਂ ਫਰਕ ਪੈ ਗਿਆ ਸੀ।
ਹੁਣ ਤੁਸੀਂ ਬਿਲਕੁਲ ਸਹੀ ਹੋ?
ਹਾਂ ਜੀ।
ਹੁਣ ਬੈਠ ਉੱਠ ਲੈਂਦੇ ਹੋ?
ਹਾਂ ਜੀ।
ਚੌਂਕੜਾ ਵੱਜ ਜਾਂਦਾ?
ਹਾਂ ਜੀ, ਹੁਣ ਵੱਜ ਜਾਂਦਾ ਜੀ।
ਝੁੱਕ ਲੈਂਦੇ ਹੋ?
ਹਾਂ ਜੀ, ਝੁੱਕ ਵੀ ਲੈਂਦੇ ਹਾਂ ਜੀ।
ਦਿਖਾਓ ਤਾਂ ਝੁੱਕ ਕੇ। ਬੈਠ ਕੇ ਤੁਸੀਂ ਤਾਂ ਪੂਰੀ ਐਨ ਡੰਡ ਬੈਠਕਾਂ ਮਾਰ ਸਕਦੇ ਹੋ। ਹੈਂ, ਠੀਕ ਹੋ ਗਏ ਹੋ ਤੁਸੀਂ?
ਹਾਂ ਜੀ, ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਡਾਕਟਰ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਜਿਨ੍ਹਾਂ ਨੇ ਮੈਨੂੰ ਇੰਨੇ ਜੋਗਾ ਕਰਤਾ ਜੀ, ਖੜ੍ਹੇ ਹੋਣ ਜੋਗਾ, ਬੈਠਣ ਜੋਗਾ ਜੀ।
ਤੇ ਇਹ ਵੀਡੀਓ ਦੇਖਣ ਵਾਲਿਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਮੈਂ ਇਹ ਦੇਣਾ ਚਾਹੁੰਦਾ ਵੀ ਡਾਕਟਰ ਸਾਹਿਬ ਤੋਂ ਇਲਾਜ ਕਰਾਓ ਜੀ, ਬਹੁਤ ਵਧੀਆ ਇਲਾਜ ਹੈ ਜੀ ਇਹਨਾਂ ਦਾ।
ਤੁਹਾਡੀ ਤਸੱਲੀ ਆ?
ਮੇਰੀ ਤਸੱਲੀ ਹੋਈ ਜੀ, ਮੈਨੂੰ ਬਹੁਤ ਠੀਕ ਆ ਜੀ, ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you sir.